ਅਮਰੀਕਾ ਦੀ ਡੋਨਾਲਡ ਟਰੰਪ ਸਰਕਾਰ ਵੱਲੋਂ ਅਮਰੀਕਾ ਵਿੱਚ ਰਹੇ ਰਹੇ ਨਜਾਇਜ਼ ਤੌਰ ਤੇ ਨੌਜਵਾਨਾਂ ਨੂੰ ਸਰਕਾਰ ਬੰਣਦਿਆਂ ਹੀ ਤੁਰੰਤ ਡਿਪੋਰਟ ਕਰ ਦਿੱਤਾ ਜਾਵੇਗਾ। ਇਸੇ ਹੀ ਘੜੀ ਅਧੀਨ ਅੱਜ ਭਾਰਤ ਦੇ 120 ਨੌਜਵਾਨਾਂ ਵਿੱਚੋਂ 67 ਨੌਜਵਾਨ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦੇ ਗਏ, ਜਿਨ੍ਹਾਂ ਨੂੰ ਏਅਰਪੋਰਟ ਤੋਂ ਲੈਣ ਲਈ ਪੰਜਾਬ ਦੇ ਮੁੱਖ ਮੰਤਰੀ ਸੱਸਾ ਭਗਵੰਤ ਸਿੰਘ ਮਾਨ ਅਤੇ ਹਰ ਹਲਕੇ ਦੇ ਵਿਧਾਇਕ ਵੀ ਅੰਮ੍ਰਿਤਸਰ ਅਤੇ ਭਾਰੀ ਗਿਣਤੀ ਵਿੱਚ ਪੁਲਿਸ ਵੀ ਪਹੁੰਚੀ ਹੋਈ ਸੀ। ਇਸੇ ਤਰ੍ਹਾਂ ਹੁਸ਼ਿਆਰਪੁਰ ਦੇ ਬਲਾਕ ਟਾਂਡਾ ਅਧੀਨ ਪੈਂਦੇ ਪਿੰਡ ਕੁਰਾਲਾ ਕਲਾਂ ਦਾ ਨੌਜਵਾਨ ਦਲਜੀਤ ਸਿੰਘ ਪੁੱਤਰ ਪ੍ਰੀਤਮ ਸਿੰਘ, ਜੋ 2.5 ਸਾਲ ਪਹਿਲਾਂ ਆਪਣੀ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਆਪਣੇ ਬਜ਼ੁਰਗ ਮਾਪਿਓ, ਪਤਨੀ ਅਤੇ ਬੱਚਿਆਂ ਨੂੰ ਛੱਡ ਕੇ ਗਿਆ ਸੀ, ਜਿਸ ਨੂੰ ਅਮਰੀਕਾ ਪਹੁੰਚਣ ਲਈ ਕਰੀਬ 2.5 ਸਾਲ ਲੱਗ ਗਏ ਅਤੇ ਦਲਜੀਤ ਸਿੰਘ ਦੀ ਪਤਨੀ ਨੇ ਦੱਸਿਆ ਕਿ ਜਦੋਂ ਇਜੰਟ ਨੇ ਵਿਦੇਸ਼ ਭੇਜਣ ਦੀ ਗੱਲ ਕੀਤੀ ਸੀ ਤਾਂ ਉਸ ਨੇ ਕਿਹਾ ਸੀ ਕਿ ਅਸੀਂ ਦਲਜੀਤ ਨੂੰ ਸਿੱਧੀ ਫਲਾਈਟ ਰਾਹੀਂ ਭੇਜਾਂਗੇ, ਪਰ ਇਜੰਟ ਨੇ ਸਾਡੇ ਨਾਲ ਧੋਖਾਧੜੀ ਕਰਦਿਆਂ ਸਾਡੀ ਕਰੀਬ 5 ਕਿੱਲੇ ਜ਼ਮੀਨ ਦੀ ਪਾਵਰ ਆਫ ਅਟਾਰਨੀ ਵੀ ਆਪਣੇ ਨਾਮ ਤੇ ਕਰਵਾ ਲਈ। ਦਲਜੀਤ ਸਿੰਘ ਦੇ ਪਰਿਵਾਰ ਨੇ ਪੰਜਾਬ ਸਰਕਾਰ ਤੋਂ ਮੰਗ ਕਰਦਿਆਂ ਕਿਹਾ ਕਿ ਸਾਡੀ ਜ਼ਮੀਨ ਵਾਪਸ ਕਰਵਾਈ ਜਾਵੇ ਅਤੇ ਏਜੰਟ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹੁਸ਼ਿਆਰਪੁਰ ਤੋਂ ਜੋਨੀ ਗੇਰਾ ਦੀ ਰਿਪੋਰਟ।
ਕੀ ਨਾਮ ਤੁਹਾਡਾ ਜੀ?
ਕਮਲਪ੍ਰੀਤ ਜੀ।
ਕਮਲਪ੍ਰੀਤ ਕੌਰ ਜੀ, ਜੇਕਰ ਗੱਲ ਕਰੀਏ ਤਾਂ ਤੁਹਾਡੇ ਪਤੀ ਨੂੰ ਕਿੰਨੇ ਚਿਰ ਹੋ ਗਿਆ ਵਿਦੇਸ਼ ਗਿਆ?
ਇਹ ਹੋ ਗਿਆ 2.5-3 ਸਾਲ ਜੀ।
2.5-3 ਸਾਲ ਦੇ ਉਹ ਪਹੁੰਚ ਗਏ ਸੀ ਅਮਰੀਕਾ?
ਪਹਿਲਾਂ ਤਾਂ ਨਹੀਂ, ਰਸਤੇ 'ਚ ਹੀ ਸੀਗੇ, ਤਾਂ ਫਿਰ ਹੁਣ ਇਹ ਵੀ ਸਾਨੂੰ ਫੋਨ ਨਹੀਂ ਆਇਆ, ਏਜੰਟ ਹੀ ਸਾਨੂੰ ਕਹਿੰਦਾ ਸੀ ਵੀ ਉਹ ਪਹੁੰਚ ਚੁੱਕੇ ਆ ਉੱਥੇ। ਜੇ ਤੱਕ ਸਾਨੂੰ ਫੋਨ ਨਹੀਂ ਆਉਂਦਾ, ਅਸੀਂ ਕਿੱਦਾਂ ਕਹਿ ਦਿੰਦੇ ਨਾ ਵੀ ਸਾਨੂੰ ਫੋਨ ਨਹੀਂ ਆਇਆ ਸੀਗਾ। ਏਜੰਟ ਦਾ ਹੀ ਕਹਿਣਾ ਸੀਗਾ, ਇਹਨਾਂ ਨੇ ਹੀ ਸਾਰੇ ਪਿੰਡ 'ਚ ਵੀ ਦੱਸਿਆ ਸੀ ਵੀ ਲੋਕ ਸਾਨੂੰ ਵਧਾਈਆਂ ਦਿੰਦੇ ਸੀ ਵੀ ਵਧਾਈਆਂ ਸੀਗਾ, ਕਾਹਦੀਆਂ ਵਧਾਈਆਂ ਜਾਂ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ, ਸਾਨੂੰ ਫੋਨ ਹੀ ਨਹੀਂ ਆਇਆ ਸੀ, 1.5-2 ਮਹੀਨਾ ਹੋ ਗਿਆ, ਤਾਂ ਅਸੀਂ ਕਿੱਦਾਂ ਕਹਿ ਦਈਏ।
ਇੰਨਾ ਲੰਮਾ ਸਮਾਂ, 3 ਸਾਲ ਦਾ ਸਮਾਂ ਲੱਗ ਗਿਆ। ਕੀ ਗਿਆ ਡੋਂਕੀ ਰਾਹੀਂ ਗਏ ਸੀ ਏਜੰਟ ਦੇ ਨਾਲ, ਕਿਸ ਕਿਸ ਤਰੀਕੇ ਨਾਲ ਗੱਲ ਕੀਤੀ ਸੀ?
ਇਹ ਡੋਂਕੀ ਰਾਹੀਂ ਨਹੀਂ ਸੀ ਸਰ, ਪਹਿਲਾਂ ਤਾਂ ਸਾਨੂੰ ਇਹੀ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ, ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਿਸਾਬ ਨਾਲ ਮਤਲਬ ਲੈ ਕੇ ਜਾਂਦਾ ਰਿਹਾ, ਫਿਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਾਹੀਂ ਜਾ ਰਹੇ ਆ ਜਾਂ ਕਿੱਦਾਂ। ਪਹਿਲਾਂ ਤਾਂ ਸਾਨੂੰ ਇਹੀ ਗੱਲ ਹੋਈ ਸੀ ਵੀ ਉਹ ਸਿੱਧਾ ਜਾਊਗਾ, ਫਲੈਟਾਂ ਰਾਹੀਂ ਜਾਊਗਾ।
ਲਾਸਟ ਟਾਈਮ ਗੱਲ ਕਿਦੋਂ ਹੋਈ ਸੀ ਤੁਹਾਡੀ ਤੋਂ? ਕੀ ਕਹਿੰਦੇ ਸੀ ਤੁਹਾਨੂੰ?
ਸਾਡੇ ਘਰ ਆਇਆ ਸੀਗਾ, ਉਹ ਕਹਿੰਦਾ 20 ਦਿਨਾਂ ਵਿੱਚ ਪਹੁੰਚੇ।
ਲਾਸਟ ਟਾਈਮ ਬਹੁਤ ਚਿਰ ਹੋ ਗਿਆ ਹੁਣ ਜਦੋਂ ਗੱਲ ਮੇਰੀ ਹੋਈ ਸੀ, ਮਹੀਨਾ ਕੁ ਹੋ ਗਿਆ ਜਦੋਂ ਗੱਲ ਮੇਰੀ ਹੋਈ ਸੀ ਉਹਨਾਂ ਦੇ ਨਾਲ, ਇਹੀ ਕਹਿੰਦੇ ਸੀਗੇ ਵੀ ਹਜੇ ਅਸੀਂ ਰਸਤੇ 'ਚ ਹੀ ਹਾਂ। ਜਦੋਂ ਆਹ ਪੈਲੀ ਦਾ ਕਰਵਾਇਆ ਸੀ, ਅਸੀਂ ਇਹੀ ਕਹਿੰਦੇ ਕਮਲ ਚੱਲ ਤੂੰ ਕਰ ਦੇ ਪੈਲੀ ਲਗਾ ਦੇ ਉਹਨਾਂ ਦੇ ਨਾਲ, ਨਹੀਂ ਇਹਨਾਂ ਨੇ ਮੈਨੂੰ ਤੋਰਨਾ ਨਹੀਂ ਹੈਗਾ ਅੱਗੇ, ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਹੈ।
ਕਿੰਨੀ ਪੈਲੀ ਨਾਮ ਕੀਤੀ ਉਹਨਾਂ ਨੇ?
ਇਹਨਾਂ ਦੇ 4-5 ਕਿੱਲੇ ਕੀਤੇ ਹੋਏ ਆ।
ਕਿੰਨੇ ਲੱਖ ਵਿੱਚ ਗੱਲ ਹੋਈ ਸੀ?
ਇਹ ਹੋਈ ਸੀ ਮੇਰੇ ਹਿਸਾਬ ਨਾਲ 40-45 ਲੱਖ ਦੇ ਵਿੱਚ ਸ਼ਾਇਦ ਹੋਈ ਸੀ, ਬਾਕੀ ਮੇਰੇ ਹਸਬੈਂਡ ਨੂੰ ਪਤਾ, ਮੈਨੂੰ ਇੰਨੇ ਚੀਜ਼ਾਂ ਬਾਰੇ ਨਹੀਂ ਵੀ ਪਤਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਇਹੀ ਹੈ ਮੰਗ ਹੈ ਵੀ ਸਾਡੀ ਹੁਣ ਪੈਲੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ, ਬਸ ਹੁਣ ਹੋਰ ਤਾਂ ਕੁਝ ਨਹੀਂ ਕਹਿ ਸਕਦੀ ਮੈਂ ਇਸ ਤੋਂ ਬਾਅਦ।
ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਖਤ ਤੋਂ ਸਖਤ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ।
ਸਰਪੰਚ, ਤੁਹਾਡੇ ਪਿੰਡ ਦਾ ਇੱਕ ਨੌਜਵਾਨ ਦਲਜੀਤ, ਉਹਨੂੰ ਅਮਰੀਕਾ ਸਰਕਾਰ ਨੇ ਡਿਪੋਰਟ ਕੀਤਾ ਹੈ। ਅੱਜ ਉਹਨਾਂ ਦਾ ਜਹਾਜ਼ ਜਿਹੜਾ ਅਮਰੀਕਾ ਤੇ ਲੈਂਡ ਕੀਤਾ ਹੈ। ਕਿੱਦਾਂ ਦੇ ਪਰਿਵਾਰ ਦੇ ਹਾਲਾਤ ਨੇ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਉਹ ਗਿਆ ਸੀ?
ਬਹੁਤ ਹੀ ਗਰੀਬ ਪਰਿਵਾਰ ਆ। ਜ਼ਮੀਨ ਜਾਇਦਾਦ ਤੋਂ ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੀ ਕੁਛ ਬਚਦਾ ਆ। ਤਾਂ ਚਲੋ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਸੀਗਾ ਉਹ ਖੇਤੀਬਾੜੀ ਵਿੱਚੋਂ ਕਰਦੇ ਸੀਗੇ। ਇਹਨਾਂ ਏਜੰਟਾਂ ਨੇ ਉਹਨਾਂ ਨੂੰ, ਦਲਜੀਤ ਸਿੰਘ ਨੂੰ ਸਾਜ਼ਬਾਜ਼ ਦਿਖਾਲੇ ਵੀ ਅਮਰੀਕਾ ਜਿਹੜੇ ਵਿੱਚ ਬਹੁਤ ਜ਼ਿਆਦਾ ਕਮਾਈ ਆ, ਉੱਥੇ ਲੱਖਾਂ ਰੁਪਈਆ ਜਿਹੜਾ ਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ। ਇਹਨਾਂ ਨੂੰ ਸਾਜ਼ਬਾਜ਼ ਦੇ ਪਿੱਛੇ ਲਾ ਕੇ ਸਾਡਾ ਉਹ ਭਤੀਜਾ ਹੀ ਲੱਗਦਾ, ਉਹ ਇਹਨਾਂ ਦੇ ਝਾਂਸੇ 'ਚ ਆ ਗਿਆ। ਤਾਂ 2.5-3 ਸਾਲ ਹੋ ਗਏ ਖੱਜਲ ਹੁੰਦਿਆਂ ਨੂੰ। 4-5 ਕਿੱਲੇ ਜ਼ਮੀਨ ਜਿਹੜੀ ਆ ਉਹ ਵੀ ਇਹ ਧੋਖੇ ਦੇ ਨਾਲ ਆਪਣੇ ਨਾਂ ਕਰਵਾ ਗਏ। ਤਾਂ ਅੱਜ ਜਿਹੜੇ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ ਵੀ ਉਹ ਅੱਜ ਡਿਪੋਰਟ ਹੋ ਕੇ ਵਾਪਸ ਆ ਰਿਹਾ। ਤਾਂ ਪਰਿਵਾਰ ਨਾ ਉੱਧਰਲਾ ਰਿਹਾ ਨਾ ਉੱਧਰਲਾ ਰਿਹਾ। ਤਾਂ ਮੈਂ ਅਪੀਲ ਕਰਦਾ ਹਾਂ ਪੰਜਾਬ ਗੌਰਮੈਂਟ ਦੇ ਅੱਗੇ ਕਿ ਇਹ ਜਿਹੇ ਜਿਹੜੇ ਇਹੋ ਜਿਹੇ ਏਜੰਟ ਹੈਗੇ ਆ, ਇਹ ਹੇਠੋਂ ਤੋਂ ਲੈ ਕੇ ਉੱਪਰ ਤੱਕ ਹੈਗੇ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਪਰਿਵਾਰ ਨੂੰ ਜਿਹੜੀ ਉਹਦੀ ਜ਼ਮੀਨ ਵਾਪਸ ਦਵਾਈ ਜਾਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਪ੍ਰੀਤਮ ਸਿੰਘ ਜੀ, ਪਿਛਲੇ 3 ਸਾਲ ਤੋਂ ਤੁਹਾਡਾ ਵਿਦੇਸ਼ ਦੇ ਵਿੱਚ ਬੇਟਾ ਗਿਆ ਸੀ ਅਮਰੀਕਾ ਦੇ ਵਿੱਚ, ਉੱਥੇ ਡੋਨਾਲਡ ਟਰੰਪ ਨੇ ਹੁਣ ਉਹਨੂੰ ਜਿਹੜਾ ਆ ਡਿਪੋਰਟ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡੀ ਜਿਹੜੀ ਜਾਇਦਾਦ ਆ ਸਾਨੂੰ ਦਿੱਤੀ ਜਾਵੇ। ਹਾਂਜੀ, 3 ਸਾਲ ਹੋ ਗਏ ਧੱਕੇ ਖਾਂਦਿਆਂ ਨੂੰ। ਸਾਡੀ 4-5 ਲੱਖ ਦੀ ਉੱਥੋਂ ਆਮਦਨ ਸੀਗੀ ਸਾਡੀ ਕਿਹੜੀ ਸਾਰੀ ਇਹ ਖਾਂਦਾ ਇਹ।
ਕੌਣ ਜੀ?
ਇਹ ਮਨਜੀਤ ਸਿੰਘ ਖਾਂਦਾ ਹੈ ਜੀ ਇਹ।
ਏਜੰਟ ਮਨਜੀਤ ਸਿੰਘ।
ਹਾਂਜੀ, ਇਹਦੇ ਨਾਂ ਹੀ ਉਹਨੇ ਏਜੰਟ ਨੇ ਜ਼ਮੀਨ ਕਰਾਈ ਆ ਇਹਦੇ ਨਾਂ ਹੀ। ਇਹ ਕੁੜੀ ਕੋ ਧੋਖੇ ਨਾਲ ਉਹ ਕੋ ਸਾਈਨ ਕਰਾਤੇ। ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ। ਉਹ ਚਾਰ ਪੰਜ ਜਣੇ ਸੀਗੇ, ਉਹ ਸਾਰੇ ਚੱਲ ਜਾਂਦੇ, ਇਹ ਇਕੱਲਾ ਰਹਿੰਦਾ, ਇਹ ਤਾਂ ਵੀ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬਹਿ ਗਏ ਸੀ ਨਾ। ਹਾਂਜੀ,
ਆਖਰੀ ਵਾਰ ਦਲਜੀਤ ਨਾਲ ਗੱਲ ਕਦੋਂ ਹੋਈ ਤੁਹਾਡੀ?
ਸਾਡੀ ਤਾਂ ਵੀ ਡੇਢ ਮਹੀਨਾ ਹੋ ਗਿਆ ਅਸੀਂ ਇੱਦਾਂ ਹੀ ਰੋਂਦੇ ਹਾਂ।